ਅਕਸਰ ਹੀ ਕਿਹਾ ਜਾਂਦਾ ਏ ਕਿ ਜੇਕਰ ਹਮਸਫਰ ਚੰਗਾ ਮਿਲ ਜਾਵੇ ਤਾਂ ਜ਼ਿੰਦਗੀ ਕਿਸੇ ਸਵਰਗ ਤੋਂ ਘੱਟ ਨਹੀਂ ਹੁੰਦੀ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਜੋੜੀ ਨੱਚਦੀ ਦਿਖਾਈ ਦੇ ਰਹੀ ਏ। ਹੁਣ ਤੱਕ ਤੁਸੀਂ ਜੋੜੀਆਂ ਨੱਚਦੀਆਂ ਤਾਂ ਬਹੁਤ ਦੇਖੀਆਂ ਹੋਣਗੀਆਂ, ਪਰ ਹੁਣ ਇਸ ਜੋੜੀ ਦਾ ਡਾਂਸ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ, ਕਿਉਂਕਿ ਇਹ ਜੋੜੀ ਇੰਨੀ ਉਮਰ ਵਿੱਚ ਵੀ ਇੰਨਾ ਸੋਹਣਾ ਡਾਂਸ ਕਰ ਰਹੀ ਏ ਕਿ ਜੋ ਵੀ ਇਸ ਨੂੰ ਦੇਖਦਾ ਹੈ, ਹਰ ਕੋਈ ਇਸ ਜੋੜੀ ਦੀਆਂ ਤਾਰੀਫਾਂ ਕਰਦਾ ਏ ਅਤੇ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਡਾਂਸ ਹੋਵੇ ਤਾਂ ਇਹੋ ਜਿਹਾ। ਸੋ ਜ਼ਰੂਰੀ ਨਹੀਂ ਕਿ ਜ਼ਿੰਦਗੀ ਵਿੱਚ ਜੋ ਚੀਜ਼ ਤੁਹਾਡੇ ਕੋਲ ਨਹੀਂ, ਤੁਸੀਂ ਸਾਰੀ ਜ਼ਿੰਦਗੀ ਉਸ ਚੀਜ਼ ਲਈ ਹੀ ਤਰਸਦੇ ਰਹੋ, ਕਿਉਂਕਿ ਜੇ ਤੁਹਾਡੇ ਕੋਲ ਇੱਕ ਚੰਗਾ ਜੀਵਨ ਸਾਥੀ ਏ ਤਾਂ ਤੁਹਾਡੇ ਤੋਂ ਖੁਸ਼ਕਿਸਮਤ ਇਨਸਾਨ ਹੋਰ ਕੋਈ ਵੀ ਨਹੀਂ। ਸੋ ਜਦੋਂ ਵੀ ਮੌਕਾ ਮਿਲੇ ਤਾਂ ਹਮੇਸ਼ਾ ਜ਼ਿੰਦਗੀ ਦਾ ਸਵਾਦ ਲੈਂਦੇ ਰਹੋ, ਪਤਾ ਨਹੀਂ ਕੱਲ ਦੇਖਣੀ ਹੈ ਕਿ ਨਹੀਂ। ਸੋ ਤੁਹਾਡੇ ਇਸ ਜੋੜੀ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।